ਪਿਆਰੇ ਬੱਚੋ, ਅੱਜ ਆਪਾਂ Class fourth ਗਣਿਤ ਦੀ ਦੁਨੀਆ ਚੈਪਟਰ ਨੰਬਰ ਪੰਜ Exercise ਪੰਜ ਪੁਆਇੰਟ ਅੱਠ ਕਰਾਂਗੇ। ਚਲੋ ਸ਼ੁਰੂ ਕਰਦੇ ਹਾਂ ਬੱਚੋ। ਹੇਠਾਂ ਦਿੱਤੀਆਂ ਵਸਤੂਆਂ ਦੀ ਸਮਰੱਥਾ ਜਾਂ ਫਿਰ ਆਪਾਂ ਕਹੀਏ ਆਇਤਨ। ਆਇਤਨ ਤੇ ਸਮਰੱਥਾ ਇੱਕੋ ਹੀ ਹੁੰਦੀ ਹੈ। ਸਮਰੱਥਾ ਦਾ ਮਤਲਬ ਕੀ ਹੈ ਬੱਚੋ? ਵੀ ਕੋਈ ਚੀਜ਼, ਕੋਈ ਵੀ ਬਰਤਨ ਹੈ, ਕੋਈ ਵੀ ਵਸਤੂ, ਉਹਦੇ ਵਿੱਚ ਕਿੰਨੀ ਕੁ ਚੀਜ਼ ਕੋਈ ਆ ਸਕਦੀ ਹੈ, ਉਹਦੀ ਸਮਰੱਥ। ਠੀਕ ਹੈ। ਕਿਹੜੀ ਇਕਾਈ ਵਿੱਚ ਮਾਪੀ ਜਾਵੇਗੀ, ਮਿਲੀਲੀਟਰ ਜਾਂ ਫਿਰ ਲੀਟਰ ਵਿੱਚ, ਆਪਾਂ ਨੇ ਦੱਸਣਾ ਹੈ। ਕੋਈ ਵੀ ਤਰਲ ਚੀਜ਼ ਉਹ ਲੀਟਰ ਜਾਂ ਮਿਲੀਲੀਟਰ ਵਿੱਚ ਮਾਪੀ ਜਾਂਦੀ ਹੈ। ਦੇਖੋ ਬੱਚੋ, ਜਿਵੇਂ ਦੀ ਆ ਆਪਾਂ ਕਹੀਏ ਵੀ ਏਡੀ ਵੱਡੀ ਹੈ, ਇਸ 'ਚ ਮਿਲੀਲੀਟਰ ਨਹੀਂ, ਆਪਾਂ ਲੀਟਰ ਵਿੱਚ ਨਾਪਦੇ ਹਾਂ। ਇਸੇ ਤਰ੍ਹਾਂ ਜੇ ਆਪਾਂ ਕਹੀਏ ਕਿ ਆਹ ਚਮਚ ਹੈ, ਚਮਚੇ 'ਚ ਲੀਟਰ ਤਾਂ ਆ ਹੀ ਨਹੀਂ ਸਕਦਾ। ਇੱਕ ਲੀਟਰ 'ਚ ਕਿੰਨਾ ਹੁੰਦਾ ਬੱਚੋ? ਹਜ਼ਾਰ ਮਿਲੀਲੀਟਰ ਹੁੰਦਾ ਹੈ। ਠੀਕ ਹੈ, ਤਾਂ ਇੱਕ ਚਮਚ 'ਚ ਹਜ਼ਾਰ ਮਿਲੀਲੀਟਰ ਤਾਂ ਆ ਹੀ ਨਹੀਂ ਸਕਦੇ, ਤਾਂ ਇਹ ਕੀ ਹੋ ਗਿਆ? ਮਿਲੀਲੀਟਰ 'ਚ। ਆਹ ਬੋਟਲ ਹੈ ਬੱਚੋ ਪਾਣੀ ਦੀ, ਵੱਡੀ ਹੁੰਦੀ ਹੈ, ਇਸ 'ਚ ਲੀਟਰ 'ਚ ਪਾਣੀ ਆਉਂਦਾ ਹੈ। ਆਹ ਹੈ ਬੱਚੋ, ਇਸ 'ਚ ਵੀ ਕੀ ਹੁੰਦਾ ਹੈ? ਇਸ 'ਚ ਲੀਟਰ 'ਚ ਵੀ ਆ ਸਕਦਾ ਅਤੇ ਮਿਲੀਲੀਟਰ 'ਚ ਵੀ ਆ ਸਕਦਾ ਹੈ। ਠੀਕ ਹੈ, ਇਹਨੂੰ ਆਪਾਂ ਜੋ ਤੁਹਾਨੂੰ ਸਹੀ ਲੱਗਦਾ ਉਹਦੇ ਹਿਸਾਬ ਨਾਲ ਲਾ ਸਕਦੇ ਹੋ। ਆਪਾਂ ਕਹੀਏ ਜੇ ਛੋਟਾ ਹੈ ਤਾਂ ਮਿਲੀਲੀਟਰ 'ਚ ਆਊਗਾ, ਜੇ ਵੱਡਾ ਹੈ ਤਾਂ ਆਪਾਂ ਕਹੀਏ ਵੀ ਲੀਟਰ 'ਚ ਆਊਗਾ। ਠੀਕ ਹੈ, ਆਪਾਂ ਛੋਟਾ ਲਾ ਕੇ ਚੱਲਦੇ ਹਾਂ ਤਾਂ ਚਲੋ ਮਿਲੀਲੀਟਰ। ਆਹ ਕੀ ਹੈ ਬੱਚੋ? ਬਾਲਟੀ ਹੈ, ਇਹ ਲੀਟਰ 'ਚ ਆਊਗਾ। ਆਹ ਕੀ ਹੈ ਬੱਚੋ? ਇਸ 'ਚ ਵੀ ਲੀਟਰ 'ਚ ਆਊਗਾ, ਵੱਡਾ ਬਰਤਨ ਹੈ। ਆਹ ਸਿਰਿੰਜ ਜਿਹੜੀ ਹੁੰਦੀ ਹੈ ਇੰਜੈਕਸ਼ਨ ਵਾਲੀ, ਇਹ ਮਿਲੀਲੀਟਰ 'ਚ ਹੁੰਦੀ ਹੈ ਬੱਚੋ। ਆਹ ਜਿਹੜੀ ਹੈ ਡੋਲੂ, ਇਹ ਲੀਟਰ 'ਚ, ਇਹ ਵੀ ਲੀਟਰ 'ਚ ਹੋਊਗਾ ਬੱਚੋ। ਆਹ ਜੱਗ ਵੀ ਬੱਚੋ ਲੀਟਰ 'ਚ ਹੀ ਹੋਊਗਾ। ਆਹ ਗਿਲਾਸ ਜਿਹੜਾ ਬੱਚੋ, ਇਹ ਮਿਲੀਲੀਟਰ 'ਚ ਹੋਊਗਾ, ਕਿਉਂਕਿ ਇੱਕ ਲੀਟਰ ਗਿਲਾਸ 'ਚ ਪਾਣੀ ਆ ਨਹੀਂ ਸਕਦਾ। ਹੁਣ ਵੱਡੇ ਵੀ ਹੁੰਦੇ ਨੇ, ਆਪਾਂ ਛੋਟਾ ਲੈ ਕੇ ਹੀ ਚੱਲਦੇ ਹਾਂ। ਇਸੇ ਵੀ ਮਿਲੀਲੀਟਰ 'ਚ ਆਊਗਾ। ਠੀਕ ਹੈ। ਸਵਾਲ ਨੰਬਰ ਦੋ ਬੱਚੋ, ਹੇਠਾਂ ਦਿੱਤੀਆਂ ਵਸਤੂਆਂ ਦੇ ਧਾਰਨ ਸਮਰੱਥਾ ਅਨੁਸਾਰ ਲੀਟਰ ਜਾਂ ਮਿਲੀਲੀਟਰ ਲਿਖੋ। ਦੇਖੋ, ਆਹ ਬੋਟਲ ਹੈ ਬੱਚੋ, ਲੀਟਰ ਦੀ ਤਾਂ ਹੋ ਹੀ ਨਹੀਂ ਸਕਦੀ, ਇਹ ਕੀ ਹੋਊਗੀ? ਮਿਲੀਲੀਟਰ। ਇਹਨੂੰ ਆਪਾਂ ਐਮ ਐਲ ਲਿਖ ਸਕਦੇ ਹਾਂ, ਮਿਲੀਲੀਟਰ। ਆਹ ਵੀ ਮਿਲੀਲੀਟਰ ਹੋਊਗੀ ਬੱਚੋ, ਇਹ ਵੀ ਮਿਲੀਲੀਟਰ ਹੋਊਗਾ ਬੱਚੋ। ਠੀਕ ਹੈ, ਤੇ ਇਸ 'ਚ ਲੀਟਰ ਹੋਊਗਾ ਬੱਚੋ। ਆਹ ਬੋਤਲ ਵੀ ਲੀਟਰ ਦੀ ਹੋਊਗੀ, ਇੱਕ ਲੀਟਰ, ਤੇ ਇਹ ਵੀ ਪੱਚੀ ਲੀਟਰ ਦੀ ਹੋਊਗੀ। ਠੀਕ ਹੈ ਬੱਚੋ, ਅੱਗੇ ਦੇਖੋ, ਦੋਨੇ ਮਾਪਕਾਂ ਵਿੱਚ ਕਿੰਨਾ ਕਿੰਨਾ ਤਰਲ ਹੈ ਪਤਾ ਕਰੋ। ਦੋਨੋਂ ਮਾਪਕ ਵਿੱਚ ਪਏ ਘੋਲ ਦੀ ਮਾਤਰਾ ਜੋੜ ਕੇ ਮਿਲੀਲੀਟਰ ਵਿੱਚ ਦਰਸਾਓ। ਦੇਖੋ ਬੱਚੋ, ਆ ਇਸ 'ਚ ਪਹਿਲੇ 'ਚ ਕਿੰਨੀ ਹੈ ਬੱਚੋ? ਸੱਤ ਸੌ ਐਮ ਐਲ ਹੈ, ਤਾਂ ਇਸ 'ਚ ਕਿੰਨੀ ਹੈ ਬੱਚੋ? ਪੰਜ ਸੌ ਐਮ ਐਲ ਹੈ। ਤਾਂ ਦੋਨਾਂ ਨੂੰ ਜੋੜ ਦਿਆਂਗੇ, ਸੱਤ ਸੌ ਤੇ ਪੰਜ ਸੌ, ਬਾਰਾਂ ਸੌ ਮਿਲੀਲੀਟਰ ਹੋ ਗਿਆ।
ਇਸੇ ਤਰ੍ਹਾਂ ਦੇਖੋ ਬੱਚੋ, ਇਸ 'ਚ ਕਿੰਨਾ ਹੈ ਬੱਚੋ? ਨੌ ਸੌ ਹੈ। ਇਸ 'ਚ ਕਿੰਨਾ ਹੈ ਬੱਚੋ? ਦੋ ਸੌ ਹੈ। ਤੇ ਨੌ ਸੌ ਤੇ ਦੋ ਸੌ ਕਿੰਨਾ ਹੋ ਗਿਆ ਬੱਚੋ? ਗਿਆਰਾਂ ਸੌ ਮਿਲੀਲੀਟਰ, ਠੀਕ ਹੈ। ਇਸ 'ਚ ਕਿੰਨਾ ਬੱਚੋ? ਚਾਰ ਸੌ ਹੈ। ਇਸ 'ਚ ਕਿੰਨਾ ਹੈ ਬੱਚੋ? ਆਪਾਂ ਕਹੀਏ ਹਜ਼ਾਰ ਹੈ, ਹਜ਼ਾਰ ਹੈ, ਤਾਂ ਕਿੰਨਾ ਹੋ ਗਿਆ ਬੱਚੋ? ਚੌਦਾਂ ਸੌ ਮਿਲੀਲੀਟਰ ਹੋ ਗਿਆ। ਅੱਗੇ ਦੇਖੋ, ਇਸ 'ਚ ਕਿੰਨਾ ਹੈ ਬੱਚੋ? ਸਾਢੇ ਪੰਜ ਸੌ ਹੈ, ਕਿਉਂਕਿ ਆ ਦੇਖੋ ਸਾਢੇ ਪੰਜ ਸੌ, ਪੰਜ ਸੌ ਤੋਂ ਉੱਪਰ ਹੈ, ਛੇ ਸੌ ਤੋਂ ਨੀਚੇ ਹੈ। ਇਸ 'ਚ ਕਿੰਨਾ ਬੱਚੋ? ਸਾਢੇ ਸੱਤ ਸੌ ਹੈ, ਹੈ ਨਾ? ਤਾਂ ਅੱਜ ਇਹਨਾਂ ਦਾ ਜੋੜ ਕਰਾਂਗੇ, ਜ਼ੀਰੋ ਪੰਜ ਪੰਜ ਦਸ, ਇੱਕ ਕੈਰੀ, ਅੱਠ ਤੇ ਪੰਜ ਤੇਰਾਂ, ਤੇਰਾਂ ਸੌ ਮਿਲੀਲੀਟਰ। ਇਸ 'ਚ ਕਿੰਨਾ ਹੋਗਾ ਬੱਚੋ? ਸਾਢੇ ਛੇ ਸੌ ਹੈ। ਇਸ 'ਚ ਕਿੰਨਾ ਬੱਚੋ? ਸਾਢੇ ਅੱਠ ਸੌ ਹੈ। ਤਾਂ ਕਿੰਨਾ ਹੋ ਗਿਆ? ਜ਼ੀਰੋ ਪੰਜ ਪੰਜ ਦਸ, ਇੱਕ ਸੱਤ, ਛੇ ਤੇ ਇੱਕ ਸੱਤ, ਸੱਤ ਤੇ ਅੱਠ ਪੰਦਰਾਂ, ਪੰਦਰਾਂ ਸੌ। ਅੱਗੇ ਦੇਖੋ ਬੱਚੋ, ਇਸ 'ਚ ਕਿੰਨਾ ਬੱਚੋ? ਤਿੰਨ ਸੌ ਹੈ। ਇਸ 'ਚ ਕਿੰਨਾ ਬੱਚੋ? ਨੌ ਸੌ ਪੰਜਾਹ ਹੈ। ਤਾਂ ਕਿੰਨਾ ਹੋ ਗਿਆ ਬੱਚੋ? ਜ਼ੀਰੋ ਪੰਜ ਨੌ ਤੇ ਤਿੰਨ ਬਾਰਾਂ, ਬਾਰਾਂ ਸੌ ਪੰਜਾਹ ਮਿਲੀਲੀਟਰ, ਠੀਕ ਹੈ ਬੱਚੋ। ਅੱਗੇ ਦੇਖੋ, ਹੁਣ ਕੀ ਕਰਨਾ ਬੱਚੋ? ਹੇਠਾਂ ਦਿੱਤੇ ਮਾਪਕਾਂ ਵਿੱਚ ਦਿੱਤੀ ਗਈ ਮਾਤਰਾ ਅਨੁਸਾਰ ਰੰਗ ਭਰਨਾ ਹੈ। ਦੇਖੋ ਕਿੰਨੀ ਦਿੱਤੀ ਹੋਈ ਹੈ? ਛੇ ਸੌ ਐਮ ਐਲ ਦਿੱਤੀ ਹੋਈ ਹੈ, ਛੇ ਸੌ ਮਿਲੀਲੀਟਰ। ਤਾਂ ਆਪਾਂ ਨੇ ਛੇ ਸੌ ਮਿਲੀਲੀਟਰ ਤੱਕ ਆਪਾਂ ਨੇ ਇਸ 'ਚ ਰੰਗ ਭਰਨਾ ਹੈ, ਛੇ ਸੌ ਤੱਕ, ਠੀਕ ਹੈ। ਛੇ ਸੌ ਤੱਕ ਆਪਾਂ ਨੇ ਇਸ 'ਚ ਰੰਗ ਭਰਨਾ, ਠੀਕ ਹੈ। ਇਸ ਦਾ ਕਿੰਨਾ ਬੱਚੋ? ਦੋ ਸੌ, ਦੋ ਸੌ ਤੱਕ ਆਪਾਂ ਨੇ ਰੰਗ ਭਰਨਾ ਹੈ, ਠੀਕ ਹੈ। ਅਗਲੇ 'ਚ ਕਿੰਨਾ ਬੱਚੋ? ਪੰਜ ਸੌ ਹੈ, ਤਾਂ ਪੰਜ ਸੌ ਤੱਕ ਆਪਾਂ ਨੇ ਰੰਗ ਭਰਨਾ ਹੈ ਬੱਚੋ, ਠੀਕ ਹੈ। ਅਗਲਾ ਕਿੰਨਾ ਬੱਚੋ? ਅੱਠ ਸੌ ਹੈ, ਅੱਠ ਸੌ ਤੱਕ ਆਪਾਂ ਨੇ ਰੰਗ ਭਰਨਾ ਹੈ ਬੱਚੋ। ਅਗਲਾ ਕਿੰਨਾ ਬੱਚੋ? ਚਾਰ ਸੌ ਪੰਜਾਹ, ਤਾਂ ਚਾਰ ਸੌ ਪੰਜਾਹ ਤੱਕ ਆਪਾਂ ਨੇ ਰੰਗ ਭਰਨਾ ਹੈ। ਅੱਗੇ ਕਿੰਨਾ ਬੱਚੋ? ਇੱਕ ਲੀਟਰ, ਇੱਕ ਲੀਟਰ ਹਜ਼ਾਰ ਐਮ ਐਲ ਦਾ ਹੁੰਦਾ ਹੈ, ਤਾਂ ਆਪਾਂ ਨੇ ਹਜ਼ਾਰ ਐਮ ਐਲ ਤੱਕ ਆਪਾਂ ਨੇ ਰੰਗ ਭਰਨਾ ਹੈ, ਠੀਕ ਹੈ, ਠੀਕ ਹੈ ਬੱਚੋ। ਅੱਗੇ ਦੇਖੋ, ਸਵਾਲ ਨੰਬਰ ਪੰਜ, ਹੇਠਾਂ ਕੁਝ ਵਸਤੂਆਂ ਲੈ ਕੇ ਉਹਨਾਂ ਦੀ ਸਮਰੱਥਾ ਦਾ ਅਨੁਮਾਨ ਲਗਾਓ ਅਤੇ ਮਾਪਕ ਦੀ ਸਹਾਇਤਾ ਨਾਲ ਅਸਲ ਜਿਹੜੀ ਉਹਦੀ ਹੈ ਸਮਾਈ ਪਤਾ ਕਰੋ। ਚਲੋ, ਅਨੁਮਾਨਿਤ ਸਮਾਈ ਤੇ ਅਸਲ ਸਮਾਈ। ਜਿਵੇਂ ਜੱਗ ਹੈ, ਆਪਾਂ ਕਹੀਏ ਇੱਕ ਜੱਗ 'ਚ ਇੱਕ ਲੀਟਰ ਆ ਸਕਦਾ। ਫਿਰ ਜਦੋਂ ਆਪਾਂ ਅਸਲ 'ਚ ਉਹਨੂੰ ਮਾਪਕ ਨਾਲ ਮਾਪਾਂਗੇ, ਘਰੇ ਹੋਊਗਾ ਤੁਹਾਡੇ ਮਾਪਕ ਜਾਂ ਤੁਹਾਡੇ ਸਕੂਲ 'ਚ ਵੀ ਹੋਊਗਾ, ਉਹਦੇ ਨਾਲ ਮਾਪਦੇ ਹਾਂ ਤਾਂ ਆਪਾਂ ਨੂੰ ਪਤਾ ਲੱਗਦਾ ਇਸ 'ਚ ਤਾਂ ਇੱਕ ਲੀਟਰ ਅਤੇ ਦੋ ਸੌ ਮਿਲੀਲੀਟਰ ਆ ਰਿਹਾ। ਇਸੇ ਤਰ੍ਹਾਂ ਕੋਈ ਹੋਰ ਚੀਜ਼ ਹੈ, ਹੈਂ ਤੁਸੀਂ ਮਾਪੋ ਸਾਰੀ ਚੀਜ਼, ਤੁਸੀਂ ਉਰੇ ਆਪਦੀ ਮਰਜ਼ੀ ਦੀ ਜੋ ਵੀ ਚੀਜ਼ ਤੁਸੀਂ ਲਿਖਣਾ ਚਾਹੁੰਦੇ ਲਿਖ ਕੇ ਮਾਪ ਸਕਦੇ। ਅੱਗੇ ਦੇਖੋ, ਹੇਠਾਂ ਮਾਪਕਾਂ ਦੇ ਜੋੜੇ ਵਿੱਚ ਇੱਕ ਮਾਪਕ ਵਿੱਚ ਰੰਗ ਭਰਿਆ ਹੈ ਅਤੇ ਦੂਜੇ ਮਾਪਕ ਵਿੱਚ ਓਨਾ ਰੰਗ ਭਰ ਭਰੋ ਤਾਂ ਜੋ ਉਹਨਾਂ ਦਾ ਜੋੜ ਇੱਕ ਲੀਟਰ ਹੋ ਜੇ। ਠੀਕ ਹੈ, ਦੇਖੋ ਜੋ ਇੱਕ ਲੀਟਰ ਹੁੰਦਾ ਹਜ਼ਾਰ ਮਿਲੀਲੀਟਰ, ਪਹਿਲੇ 'ਚ ਪੰਜ ਸੌ ਦਿਆ ਹੋਇਆ ਤਾਂ ਪੰਜ ਸੌ ਹੋਰ ਮਿਲਾ ਦਾਂਗੇ ਤਾਂ ਹਜ਼ਾਰ ਹੋ ਗਿਆ। ਇਹਦਾ ਮਤਲਬ ਆ ਇੱਕ ਲੀਟਰ ਬਣ ਗਿਆ। ਠੀਕ, ਇਸ 'ਚ ਸੱਤ ਸੌ ਹੈ ਤਾਂ ਤਿੰਨ ਸੌ ਹੋਰ ਮਿਲਾ ਦਾਂਗੇ, ਕੀ ਬਣ ਜੂਗਾ? ਇੱਕ ਲੀਟਰ ਬਣ ਜੂਗਾ। ਇਸ 'ਚ ਬੱਚੋ ਦੋ ਸੌ ਹੈ ਤਾਂ ਅੱਠ ਸੌ ਹੋਰ ਮਿਲਾ ਦਾਂਗੇ ਤਾਂ ਆਪਾਂ ਇੱਕ ਲੀਟਰ ਬਣ ਜੂਗਾ। ਠੀਕ ਹੈ, ਇਹ ਐਕਸਰਸਾਈਜ਼ ਤੁਹਾਡੀ ਕੰਪਲੀਟ ਬੱਚੋ। ਠੀਕ ਹੈ ਬੱਚੋ, ਓਕੇ, thank you.